ਦੋਸਤੋ, ਜਿਹੜੀ ਆ ਤੁਸੀਂ ਕੋਠੀ ਵੇਖ ਰਹੇ ਹੋ, 2200 ਸਕੁਏਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਮਾਡਰਨ ਲੁੱਕ ਦੀ ਬਹੁਤ ਹੀ ਸੋਹਣੀ ਕੋਠੀ ਹੈ, ਸ਼ਾਨਦਾਰ। ਤੁਹਾਨੂੰ ਸਾਰੀ ਵੀਡੀਓ ਅੰਦਰੋਂ ਵਿਖਾਵਾਂਗੇ, ਅੰਦਰੋਂ ਵੇਖ ਕੇ ਤੁਹਾਨੂੰ ਜੱਜਮੈਂਟ ਹੋਣੀ ਹੈ ਕਿ ਕੀ ਖਾਸ ਹੈ ਇਸ ਕੋਠੀ ਦੇ ਵਿੱਚ। ਬਹੁਤ ਹੀ ਸੋਹਣਾ ਇੰਟੀਰੀਅਰ, ਡਾਊਨ ਸੀਲਿੰਗ ਅਲੱਗ-ਅਲੱਗ ਸਾਰੇ ਰੂਮਾਂ ਦੇ ਵਿੱਚ, ਬਹੁਤ ਘੈਂਟ ਕੰਮ ਕੀਤਾ ਹੋਇਆ ਦੋਸਤੋ। ਤੇ ਜਿਹੜੀਆਂ ਇਹ ਕੋਠੀਆਂ ਮਾਡਰਨ ਲੁੱਕ ਦੀਆਂ ਕੋਠੀਆਂ ਨੇ ਨਾ, ਇਹਨਾਂ ਦਾ ਰਿਵਾਜ ਨਾ ਤਾਂ ਕਦੇ ਗਿਆ ਤੇ ਨਾ ਜਾਵੇ, ਸਦਾਬਹਾਰ ਲੁੱਕ ਹੈ ਦੋਸਤੋ ਇਹ ਮਾਡਰਨ ਲੁੱਕ ਦੀਆਂ ਕੋਠੀਆਂ ਜਿਹੜੀਆਂ। ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਕੋਠੀ ਹੈ ਤੇ ਸਾਰੀ ਸਹੂਲਤ ਹੈ ਇਸ ਕੋਠੀ ਦੇ ਵਿੱਚ। ਇੱਕ ਵੀ ਕਮਰਾ ਜਾਂ ਰੂਮ ਐਦਾਂ ਨਹੀਂ ਹੈਗਾ ਕਿ ਫਾਲਤੂ ਹੈ ਜਾਂ ਨਹੀਂ ਬਣਾਇਆ ਗਿਆ ਜਿਸ ਦੀ ਆਪਾਂ ਨੂੰ ਲੋੜ ਸੀਗੀ। ਕੁੱਲ ਕਮਰਾ, ਕੁੱਲ ਰੂਮ, ਕੁੱਲ ਸਹੂਲਤ ਇਸ ਕੋਠੀ ਦੇ ਵਿੱਚ ਤਿਆਰ ਹੈ। ਅੰਦਰੋਂ ਵੀਡੀਓ ਦਿਖਾਉਣੇ ਆ ਤੁਹਾਨੂੰ, ਸਾਰੀ ਜੱਜਮੈਂਟ ਕਰ ਲਿਓ ਤੁਸੀਂ ਤੇ ਪੇਮੈਂਟ ਤੁਸੀਂ ਆਪ ਅੰਦਾਜ਼ਾ ਲਾਉਣਾ। ਆਪਾਂ ਕੁਛ ਤੇ ਇਸ ਤੇ ਪੂਰਾ ਖਰਚਾ ਨਹੀਂ ਮੈਂਸ਼ਨ ਕਰਦੇ ਦੋਸਤੋ। ਤੇ ਕੋਠੀ ਦੇ ਵਿੱਚ ਇੱਕ ਹੋਰ ਖਾਸ ਗੱਲ ਹੈ ਜਿਹੜੀ ਤੁਹਾਨੂੰ ਬਾਅਦ ਚ ਦੱਸਦੇ ਹਾਂ, ਜਿਸ ਦੇ ਨਾਲ ਇਲੈਕਟ੍ਰੀਸਿਟੀ ਦੀ ਬਹੁਤ ਜ਼ਿਆਦਾ ਬਚਤ ਹੋਣੀ ਹੈ ਤੇ ਕੋਠੀ ਸਾਰੀ ਦੀ ਸਾਰੀ ਠੰਡੀ ਰਹਿਣੀ ਹੈ ਦੋਸਤੋ। ਅੰਦਰੋਂ ਦਿਖਾਉਣਾ ਤੁਹਾਨੂੰ ਸਾਰੀ ਕੋਠੀ ਤੇ ਉਹ ਚੀਜ਼ ਵੀ ਦੱਸਦੇ ਹਾਂ ਕਿ ਕੀ ਲਗਾਈ ਆ ਬਾਈ ਨੇ ਇਸ ਵਿੱਚ, ਇੱਕ ਖਾਸ ਚੀਜ਼ ਲਗਾਈ ਹੈ ਜਿਹੜੀ। ਇਹ ਦੇਖੋ, ਮੇਨ ਡੋਰ ਹੈ ਜੋ ਕਿ ਡਬਲ ਜਾਲੀ ਵਾਲਾ ਪੱਲੇ ਦੇ ਵਿੱਚ ਬਾਹਰ, ਤੇ ਅੰਦਰ ਇਹ ਘਰੇ ਤਿਆਰ ਕਰਵਾਏ ਹੋਏ ਪੱਲੇ ਆ ਦੋਸਤੋ, ਬਹੁਤ ਹੀ ਸੋਹਣੇ ਸਾਗਵਾਨ ਦੀ ਲੱਕੜ ਦੇ ਨਾਲ। ਪੇਂਟ ਵਗੈਰਾ ਕਰਨਾ ਹੈ ਜੇ, ਪ੍ਰਾਈਮਰ ਵਗੈਰਾ ਹੋਇਆ ਹੋਇਆ ਇਸ ਕੋਠੀ ਤੇ। ਆ ਵੇਖੋ, ਬਹੁਤ ਹੀ ਸੋਹਣੀ ਲੋਬੀ, ਖੁੱਲੀ ਲੋਬੀ ਆ ਦੋਸਤੋ, ਨੈਚੁਰਲ ਲਾਈਟ ਪੈ ਰਹੀ ਹੈਗੀ। ਤੇ ਡਾਊਨ ਸੀਲਿੰਗ ਦੇਖੋ, ਲੋਬੀ ਦੇ ਵਿੱਚ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ ਲਾਈਟਾਂ ਵਗੈਰਾ ਪਾ ਕੇ। ਤੇ ਇਹ ਲੈਫਟ ਸਾਈਡ ਤੇ ਡਰਾਇੰਗ ਰੂਮ, ਜੋ ਕਿ 12 ਬਾਏ 13 ਸਕੁਅਰ ਫੁੱਟ ਦਾ ਡਰਾਇੰਗ ਰੂਮ ਹੈਗਾ। ਇਹ ਦੇਖੋ ਕਿੰਨੀ ਵਧੀਆ ਕਲਾਕਾਰੀ ਕੀਤੀ ਹੋਈ ਹੈਗੀ, ਲੱਕੜ ਦੇ ਵਿੱਚ ਫਰੇਮ ਬਣਾ ਕੇ ਬਾਹਰ ਦੇ ਕਲਾਕਾਰੀ ਕਿੰਨੀ ਘੈਂਟ ਹੈ, ਸੀਸਾ ਪਵਾਇਆ ਹੋਇਆ ਡਿਜ਼ਾਈਨਿੰਗ ਵਾਲਾ। ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਕੋਠੀ ਨੂੰ ਸਾਰੀ ਨੂੰ। ਇਹ ਵੇਖੋ, ਅਲੱਗ-ਅਲੱਗ ਸਾਈਡ ਦੇ ਕਲਰ ਕੀਤੇ ਹੋਏ ਨੇਗੇ। ਡਰਾਇੰਗ ਰੂਮ ਦੇ ਵਿੱਚ ਪੀਓਪੀ ਕੀਤੀ ਹੈ, ਵਿੱਚ ਕਮਰਿਆਂ ਦੇ ਵਿੱਚ ਡਾਊਨ ਸੀਲਿੰਗ ਕਰਵਾਈ ਹੋਈ ਹੈਗੀ। ਸਾਰਿਆਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਹੈ ਤਾਂ ਕਿ ਆਪਾਂ ਨੂੰ ਅਲੱਗ-ਅਲੱਗ ਰੂਮ ਦੇ ਵਿੱਚ ਅਲੱਗ ਫੀਲਿੰਗ ਆਵੇ, ਸੇਮ ਇੱਕੋ ਜਿਹੀ ਚੀਜ਼ ਨਾ ਹੋਵੇ। ਇਹ ਦੇਖੋ, ਐਪਲ ਵਾਲਾ ਵਾਸ਼ ਬੇਸਨ ਦੇ ਉੱਪਰ ਸ਼ੀਸ਼ਾ ਲੱਗਿਆ ਹੋਇਆ। ਇਹ ਬਾਕਸ ਵਾਲਾ ਵਾਸ਼ ਬੇਸਨ ਬਣਾਇਆ ਹੋਇਆ, ਤਿਆਰ ਕੀਤਾ ਹੋਇਆ ਦੋਸਤੋ। ਤੇ ਰਾਈਟ ਸਾਈਡ ਤੇ ਕਿਚਨ ਹੈਗਾ ਜੋ ਕਿ 9 ਬਾਏ 10 ਸਕੁਅਰ ਫੁੱਟ ਦੇ ਵਿੱਚ ਬਣਿਆ ਹੋਇਆ ਇਹ। ਤੇ ਕਾਰਨਰ ਵਿੰਡੋ ਲਗਾਈ ਗਈ ਹੈ ਤਾਂ ਜੋ ਬਾਹਰ ਧਿਆਨ ਰਹੇ, ਸ਼ੀਸ਼ਾ ਵਗੈਰਾ ਪਾ ਕੇ। ਆ ਵੇਖੋ ਦੋਸਤੋ, ਇਹ ਪੌੜੀ ਵਾਲੀ ਜਗ੍ਹਾ ਆ ਗਈ। ਪੌੜੀ ਵਾਲੀ ਜਗ੍ਹਾ ਦੇ ਨੀਚੇ ਵੀ ਇੱਕ ਕੈਬਨ ਤਿਆਰ ਕਰਕੇ ਵਧੀਆ ਸਮਾਨ ਰੱਖਣ ਨੂੰ ਵਧੀਆ ਤਿਆਰ ਕੀਤਾ ਹੋਇਆ ਕੰਮ, ਤੇ ਥੱਲੇ ਨੀਚੇ ਦਰਾਜ ਵਗੈਰਾ ਬਣਾਏ ਹੋਏ ਨੇਗੇ। ਇੰਟੀਰੀਅਰ ਦਾ ਕੰਮ ਵੀ ਬਹੁਤ ਵਧੀਆ ਹੋਇਆ ਹੋਇਆ ਹੈ ਇਸ ਕੋਠੀ ਦੇ ਵਿੱਚ। ਤੇ ਇਹ ਪੂਜਾ ਰੂਮ, ਸ਼ੀਸ਼ਾ ਪਵਾ ਕੇ ਸਤਨਾਮ ਵਾਹਿਗੁਰੂ ਲਿਖ ਕੇ ਵਧੀਆ, ਅੰਦਰ ਵੀ ਪੂਰੀ ਜ਼ਿਆਦਾ ਵਧੀਆ ਸਜਾਵਟ ਕੀਤੀ ਹੋਈ ਹੈਗੀ, ਜਿਵੇਂ ਆਪਣੇ ਬੈੱਡਰੂਮਾਂ ਦੇ ਵਿੱਚ ਹੁੰਦੀ ਹੈ ਉਸੇ ਤਰ੍ਹਾਂ। ਇਹ ਨਹੀਂ ਹੈਗਾ ਕਿ ਇਦਾਂ ਹੀ ਬਸ ਛੱਡਤਾ ਇਹਨੂੰ, ਬਹੁਤ ਜ਼ਿਆਦਾ ਵਧੀਆ ਲਾਈਟਿੰਗ ਵਗੈਰਾ ਕੀਤੀ ਹੋਈ ਹੈਗੀ ਬਾਬੇ ਦੇ ਰੂਮ 'ਚ।
ਤੇ ਇੱਧਰ ਇੱਕ ਬੈੱਡਰੂਮ। ਇਹ ਦੋਸਤੋ ਲੋਬੀ ਦੇ ਵਿੱਚ ਸੀਨਰੀ ਲੱਗੀ ਹੋਈ ਹੈ, ਸੀਨਰੀ ਦੇਖੋ। ਤੇ ਅਲੱਗ-ਅਲੱਗ ਪੱਲੇ ਅਲੱਗ-ਅਲੱਗ ਡਿਜ਼ਾਈਨ ਦੇ ਤਿਆਰ ਕੀਤੇ ਹੋਏ ਨੇਗੇ। ਇਹ ਵਿੱਚ ਸ਼ੀਸ਼ੇ ਦੀ ਇੱਕ ਉਹ ਪਾਈ ਹੋਈ ਹੈਗੀ। ਇਹ ਘਰੇ ਤਿਆਰ ਕਰਵਾਏ ਹੋਏ ਪੱਲੇ ਆ ਦੋਸਤੋ, ਘਰ ਵਿੱਚ ਕੰਮ ਕਰਵਾਇਆ ਹੋਇਆ। ਤੇ ਇਹ ਦੇਖੋ, ਇਹ ਬੈੱਡਰੂਮ ਆ ਗਿਆ, 11 ਬਾਏ 13 ਸਕੁਅਰ ਫੁੱਟ ਦਾ ਬੈੱਡਰੂਮ ਆ। ਇਸ ਦੇ ਵਿੱਚ ਅਲੱਗ ਦੀ ਡਾਊਨ ਸੀਲਿੰਗ ਹੈਗੀ। ਤੇ ਅੱਗੇ ਉਹ ਜਿਹੜਾ ਵੇਖ ਰਹੇ ਹੋ ਤੁਸੀਂ ਦਰਵਾਜ਼ਾ, ਇਹਦੇ ਵਿੱਚ ਸਟੋਰ ਕੀਤਾ ਹੋਇਆ, ਇਹ ਸਟੋਰ ਬਣਾਇਆ ਹੋਇਆ ਹੈਗਾ। ਤੇ ਇੱਧਰ ਡਰੈਸਿੰਗ ਰੂਮ ਤੇ ਵਾਸ਼ਰੂਮ। ਇਹ ਵੇਖੋ ਦੋਸਤੋ, ਕਿੰਨੀ ਵਧੀਆ ਇੰਟੀਰੀਅਰ ਦਾ ਕੰਮ ਕੀਤਾ ਹੋਇਆ ਕੁੱਲ ਕੁੱਲ ਚੀਜ਼ ਤੇ, ਹਰੇਕ ਚੀਜ਼ ਦੇ ਵਿੱਚ। ਤੇ ਇਹ ਜਿਹੜਾ ਵਾਸ਼ਰੂਮ ਆ, ਇਸੇ ਤੋਂ ਦੋ ਰੂਮਾਂ ਦੇ, ਦੋਵੇਂ ਬੈੱਡਰੂਮਾਂ ਦੇ ਵਿੱਚ ਕੰਮ ਲਿਆ ਹੋਇਆ। ਇੱਕੋ ਹੀ ਬੈੱਡਰੂਮ, ਇੱਕ ਬੈੱਡਰੂਮ ਇੱਧਰ ਹੈ ਤੇ ਇੱਕ ਇੱਧਰ ਹੈਗਾ। ਦੋਨੇ ਬੈੱਡਰੂਮਾਂ ਦੇ ਨਾਲ ਅਟੈਚ ਆ ਇੱਕੋ ਹੀ ਵਾਸ਼ਰੂਮ। ਉਧਰਲਾ ਬਾਰ ਵੀ ਓਪਨ ਹੈ ਤੇ ਇੱਧਰਲਾ ਬਾਰ ਵੀ ਓਪਨ ਹੈ ਦੋਸਤੋ, ਵੱਖ-ਵੱਖ ਨਹੀਂ ਬਣਾਏ ਹੋਏ, ਅਲੱਗ-ਅਲੱਗ। ਇੱਕੋ ਹੀ ਵਾਸ਼ਰੂਮ ਦੋਨੇ ਬੈੱਡਰੂਮਾਂ ਦੇ ਨਾਲ ਅਟੈਚ ਕਰਤਾ ਜੋੜ ਕੇ। ਇਹ ਦੇਖੋ, ਆਪਾਂ ਬੈਕ ਆ ਗਏ ਉਸੇ ਤਰ੍ਹਾਂ। ਤੇ ਇੱਧਰ ਦੂਸਰੀ ਸਾਈਡ ਤੇ ਇਹ ਵਾਲਾ ਬੈੱਡਰੂਮ ਆ ਗਿਆ। 11 ਬਾਏ 13 ਦੇ ਇਹ ਬੈੱਡਰੂਮ ਬਣਾਏ ਹੋਏ ਨੇ। ਆ ਵੇਖੋ, ਇਸ ਦੇ ਵਿੱਚ ਅਲੱਗ ਤੋਂ ਡਾਊਨ ਸੀਲਿੰਗ ਕਰਾਈ ਹੋਈ ਹੈ, ਜੋ ਕਿ ਇੱਕ ਵਾਲ ਤੇ ਵੀ ਆ ਰਹੀ ਹੈ ਉਧਰ ਸਾਈਡ ਤੇ। ਇਹ ਵੇਖੋ ਦੋਸਤੋ, ਬਹੁਤ ਹੀ ਸੋਹਣੀ ਕਲਾਕਾਰੀ ਕੀਤੀ ਹੋਈ ਹੈਗੀ ਹਰ ਇੱਕ ਕੰਮ ਦੇ ਵਿੱਚ, ਮਾਹਰ ਮਿਸਤਰੀਆਂ ਦੇ ਵੱਲੋਂ ਕੰਮ ਕੀਤਾ ਹੋਇਆ ਦੋਸਤੋ। ਇਹ ਵੇਖੋ, ਇੱਧਰਲਾ ਗੇਟ ਆ ਗਿਆ ਇਹ ਵਾਸ਼ਰੂਮ ਦਾ, ਜੋ ਕਿ ਇੱਧਰ ਦੀ ਵੀ ਅਟੈਚ ਹੈਗਾ। ਦੋਨੇ ਬੈੱਡਰੂਮਾਂ ਦੇ ਵਿੱਚ ਆਪਾਂ ਇੱਕੋ ਹੀ ਵਾਸ਼ਰੂਮ ਤੋਂ ਕੰਮ ਲੈ ਸਕਦੇ ਹਾਂ। ਨਾਲ ਤਾਂ ਇਹਨਾਂ ਚੀਜ਼ਾਂ ਨਾਲ ਖਰਚਾ ਘਟਦਾ ਦੋਸਤੋ, ਇਹ ਚੀਜ਼ਾਂ ਤੇ ਸਹੂਲਤ ਦੋਨੇ ਬੈੱਡਰੂਮਾਂ ਦੇ ਵਿੱਚ ਹੋ ਗਈ। ਆਜੋ ਉੱਪਰ ਚੱਲਦੇ ਹਾਂ। ਤੇ ਪੌੜੀ ਦੇ ਵਿੱਚ ਪੱਥਰ ਵਗੈਰਾ ਦੇਖੋ ਕਿੰਨਾ ਸੋਹਣਾ ਲਗਾਇਆ ਹੋਇਆ, ਮਾਰਬਲ। ਤੇ ਇੱਥੇ ਡਿਊਪਲੈਕਸ ਕੋਠੀ ਆ, ਇਹ ਗ੍ਰਿਲ ਲੱਗਣੀ ਆ ਸੀਸਾ ਪਵਾ ਕੇ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਕੋਠੀ ਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਚੀਜ਼ ਜੱਜਮੈਂਟ ਹੋ ਜਾਂਦੀ ਹੁੰਦੀ ਹੈ, ਆਈਡੀਆ ਹੋ ਜਾਂਦਾ ਹੁੰਦਾ, ਤਾਂ ਆਪਾਂ ਆਪਣੀ ਕੋਠੀ ਦੇ ਵਿੱਚ ਐਡ ਕਰ ਸਕਦੇ ਹੁੰਦੇ ਹਾਂ। ਘਰ ਬਣਾਉਣਾ ਹੁੰਦਾ ਜਾਂ ਕੋਈ ਬਣਾ ਰਹੇ ਹੁੰਦੇ ਆ, ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੁੰਦਾ ਦੋਸਤੋ ਇਦਾਂ ਦੀ ਵੀਡੀਓ ਦੇਖ ਕੇ। ਤੁਹਾਡੇ ਵਾਸਤੇ ਬਣਾਉਣੇ ਆਪਾਂ। ਆ ਵੇਖੋ ਉੱਪਰ, ਇਸ ਦੇ ਵਿੱਚ ਡਾਊਨ ਸੀਲਿੰਗ ਕੀਤੀ ਹੋਈ ਹੈਗੀ। ਤੇ ਇੱਧਰ ਵਾਸ਼ਰੂਮ ਉੱਪਰ ਵੀ ਅਟੈਚ ਕੀਤਾ ਹੋਇਆ ਹੈਗਾ ਕਮਰੇ ਦੇ ਨਾਲ, ਬੈੱਡਰੂਮ ਦੇ ਨਾਲ। ਉੱਪਰ ਇੱਕੋ ਹੀ ਬੈੱਡਰੂਮ ਹੈ ਦੋਸਤੋ। ਤੇ ਖਾਸ ਗੱਲ ਕੀ ਹੈ, ਇੱਕ ਆਪਾਂ ਹੋਰ ਦੱਸਾਂਗੇ ਤੁਹਾਨੂੰ ਇਸ ਕੋਠੀ ਦੇ ਵਿੱਚ। ਇਸ ਕੋਠੀ ਦੇ ਵਿੱਚ ਬਾਈ ਨੇ ਨਾ ਇੱਕ ਸਿਸਟਮ ਤਿਆਰ ਕੀਤਾ ਗਾ ਬੈਕ ਸਾਈਡ ਤੇ ਕੋਠੀ ਦੇ। ਇਸ ਵਿਚਾਲੇ ਬਣਾ ਕੇ ਨਾ ਇੱਕ ਬੈੱਡਰੂਮ, ਉਸਦੇ ਫਰੰਟ ਤੇ ਵੀ ਜਗ੍ਹਾ ਛੱਡੀ ਹੋਈ ਹੈ ਦੋਸਤੋ, ਇਹ ਬੈਕ ਸਾਈਡ ਤੇ ਵੀ ਜਗ੍ਹਾ, ਇਹ ਬੈਕ ਸਾਈਡ ਵਾਲੀ ਜਗ੍ਹਾ ਹੈਗੀ। ਇਹਦੇ ਵਿੱਚ 4 ਇੰਚੀ ਪਾਈਪ ਪਾਈ ਆ ਬਾਈ ਨੇ, ਇਹ ਦਿਖਾਵਾਂਗੇ ਤੁਹਾਨੂੰ ਉੱਪਰੋਂ, ਉੱਪਰ ਪਾਈ ਹੈ। ਤੇ ਤਿੰਨ ਬੈੱਡਰੂਮਾਂ ਦੇ ਵਿੱਚ ਨੀਚੇ ਇੱਕ ਲੋਬੀ ਤੇ ਦੋ ਬੈੱਡਰੂਮਾਂ ਦੇ ਵਿੱਚ, ਇਹ ਦੇਖੋ ਪਾਈਪ ਵੇਖ ਰਹੇ ਹੋ ਤੁਸੀਂ। ਇੱਥੇ ਵੀਰ ਨੇ ਨਾ ਵਿੰਡੋ AC ਲਗਾਉਣਾ ਹੈ।
ਉਸ ਦਾ ਫਰੰਟ ਤੋਂ ਮੂੰਹ ਉਸ ਦੇ ਵਿੱਚ ਅਟੈਚ ਕਰ ਦੇਣਾ ਤੇ ਉਹ ਸਾਰੇ ਜਿਹੜੇ ਤਿੰਨੇ ਲੋਬੀ ਤੇ ਦੋ ਬੈੱਡਰੂਮਾਂ ਦੇ ਵਿੱਚ ਇਹਦੀ ਪਾਈਪ ਕੱਢੀ ਹੋਈ ਆ, ਥੱਲੇ ਜਾ ਕੇ 3 ਇੰਚੀ ਆ, ਉੱਪਰੋਂ 4 ਇੰਚੀ ਹੈ। ਤੇ ਜਦੋਂ ਕੋਈ ਥੋੜ੍ਹੀ ਘਣੀ ਇੱਕ ਅੱਧਾ ਮਹੀਨਾ ਟੱਪ ਕੇ ਥੋੜ੍ਹੀ ਗਰਮੀ ਘਟ ਜਾਂਦੀ ਹੈ, ਤਾਂ ਇੱਕੋ ਹੀ AC ਦੇ ਨਾਲ ਸਾਰੀ ਕੋਠੀ ਠੰਡੀ ਹੋ ਜਾਣੀ ਹੈ ਦੋਸਤੋ। ਬਹੁਤ ਹੀ ਜ਼ਿਆਦਾ ਫਾਇਦਾ ਹੋਣਾ ਇਸ ਦਾ। ਤੇ ਬਾਹਰ ਵੱਖ-ਵੱਖ ਕਮਰਿਆਂ ਦੇ ਵਿੱਚ AC ਲਗਾਉਣ ਦੀ ਲੋੜ ਨਹੀਂ ਹੈਗੀ ਗੀ। ਸਾਰੀ ਲੋਬੀ, ਸਾਰੀ ਕੋਠੀ ਠੰਡੀ ਹੋਣੀ ਹੈ ਇਸੇ ਇੱਕੋ ਹੀ AC ਦੇ ਨਾਲ। ਬਹੁਤ ਹੀ ਵਧੀਆ ਸਿਸਟਮ ਲੱਗਿਆ ਬਾਈ ਦਾ ਇਹ, ਬਹੁਤ ਘੈਂਟ ਕੰਮ ਕੀਤਾ ਹੋਇਆ ਹੈਗਾ। ਤੇ ਫਰੰਟ ਤੇ ਆ ਕੇ ਆਪਾਂ ਫਰੰਟ ਤੋਂ ਐਲੀਵੇਸ਼ਨ ਦਿਖਾ ਦਿੰਨੇ ਆ ਤੁਹਾਨੂੰ। ਆ ਵੇਖੋ ਦੋਸਤੋ, ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ Punjab Pb31 page ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਿਓ ਦੋਸਤੋ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਸ਼ੇਅਰ ਜਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।